ਔਰ ਗੈਂਗਸਟਰਾਂ ਦੇ ਵਿੱਚ ਰਹਿ ਰਹਿ ਕੇ ਸੁਖਬੀਰ ਬਾਦਲ ਵੀ ਸਾਰੀ ਦੀ ਸਾਰੀ ਭਾਸ਼ਾ ਗੈਂਗਸਟਰਾਂ ਵਾਲੀ ਬੋਲਦਾ। ਉਸੇ ਹੀ ਲਹਿਜੇ ਦੇ ਵਿੱਚ, ਉਸੇ ਹੀ ਲਹਿਜੇ ਦੇ ਵਿੱਚ ਉਹ ਧਮਕਾਉਂਦਾ, ਦਾਬੇ ਮਾਰਦਾ। ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਜਿਹੜੇ ਆ, ਉਹ ਇਹਨਾਂ ਦਾਬਿਆਂ ਤੋਂ ਨਾ ਕਦੀ ਡਰੇ ਸੀ, ਨਾ ਕਦੀ ਡਰਨਗੇ ਤੇ ਨਾ ਹੀ ਕਦੀ ਡਰਾਉਂਦੇ ਆ। ਜਿਹੜਾ ਪਿਛਲਾ ਰਿਕਾਰਡ ਬੋਲਦਾ, ਜਿਹੜਾ ਪਿਛਲਾ ਸੁਖਬੀਰ ਹੋਣਾਂ ਦਾ ਰਿਕਾਰਡ ਬੋਲਦਾ, ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ, ਕਿੰਨੇ ਗੈਂਗਸਟਰ ਜਿਹੜੇ ਫੋਟੋਆਂ ਨਾਲ ਨੇ, ਕਿਤੇ ਵਿੱਕੀ ਮਿੱਡੂਖੇੜਾ ਤੋਂ ਲੈ ਕੇ ਅਮਨਦੀਪ ਮਲਦਾਨੀ, ਭੀਮ ਵੜੈਚ, ਰੋਕੀ ਫਾਜ਼ਿਲਕਾ, ਗੋਲਡੀ ਬਰਾੜ, ਕੁਲਦੀਪ ਨਰੂਆਣਾ, ਸ਼ੇਰਾ ਖੁੱਬਣ, ਸੋਨਾ ਕੰਗਲਾ, ਲੱਕੀ ਪਟਿਆਲ, ਜੱਗੂ ਭਗਵਾਨਪੁਰੀਆ। ਦੇਖੋ ਇਹਨਾਂ ਦੀਆਂ ਫੋਟੋਆਂ ਇਹਨਾਂ ਬੰਦਿਆਂ ਦੇ ਨਾਲ, ਮਤਲਬ ਜਿਹੜੀਆਂ ਅਖਬਾਰਾਂ ਦੇ ਵਿੱਚ, ਇਹ ਕੋਈ ਮੈਂ ਕੋਈ ਦੋਸ਼ ਨਹੀਂ ਲਾ ਰਿਹਾ, ਇਹ ਉਹ ਆ ਜਿਹੜੀਆਂ ਅਖਬਾਰਾਂ ਦੇ ਵਿੱਚ ਆਈ। ਇਹ ਦੇਖੋ, ਸਾਰੀਆਂ ਉਹ ਫੋਟੋ ਨੇ ਸੁਖਬੀਰ ਹੋਣਾਂ ਦੇ ਨਾਲ ਇਹਨਾਂ ਬੰਦਿਆਂ ਦੀਆਂ, ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਔਰ ਜਿਹੜੇ ਬੰਦੇ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਗੈਂਗਸਟਰਾਂ ਨੂੰ ਲੈ ਕੇ ਆ ਰਹੇ ਆ ਕਿ ਗੈਂਗਸਟਰਾਂ ਦੇ ਰਾਹੀਂ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਕਿ ਸਰ, ਇੱਦਾਂ ਕਦੀ ਨਹੀਂ ਹੋਊਗਾ, ਨਾ ਇੱਦਾਂ ਕਰਨ ਦੇਵਾਂਗੇ, ਨਾ ਕਿਸੇ ਨੂੰ ਮਤਲਬ ਡਰਾਉਣਾ ਤੇ ਨਾ ਕਿਸੇ ਕੋਲੋਂ ਡਰਨਾ ਆ। ਉਹ ਆਪਣੀ ਜਿਹੜੀ ਭਾਸ਼ਾ ਆ, ਮੈਂ ਸਾਰੀਆਂ ਤੁਹਾਨੂੰ ਫੋਟੋ ਦਿਖਾ ਰਿਹਾ ਜਿਹੜੀਆਂ ਵੱਖ-ਵੱਖ ਟਾਈਮ ਤੇ ਅਖਬਾਰਾਂ 'ਚ ਲੱਗੀਆਂ, ਨਿਊਜ਼ ਪੇਪਰਾਂ 'ਚ ਲੱਗੀਆਂ, ਨਿਊਜ਼ ਪੇਪਰ ਦੇ ਜਿਹੜੇ ਟੌਪ ਦੇ ਨਿਊਜ਼ ਪੇਪਰ ਉਹਨਾਂ 'ਚ ਲੱਗੀਆਂ, ਇਹਨਾਂ ਦੇ ਨਾਲ ਜਿਹੜੇ ਜਿਹੜੇ ਬੰਦਿਆਂ ਦੇ ਸੰਬੰਧ ਹੋਏ। ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ 'ਚ ਉਹ ਰਹਿੰਦੇ, ਉਦਾਂ ਹੀ ਉਹ ਬੋਲਦੇ। ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ, ਉਸ ਲੈਂਗੁਏਜ ਦੀ ਜਿਹੜੀ ਨਿੰਦਾ ਕਰਦਾ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਦਾਂ ਦਾ ਕੋਈ ਨਹੀਂ ਹੈ ਕਿ ਤੁਹਾਡੇ ਕੋਲ ਦਬਕੇ ਤੋਂ ਡਰ ਜੂਗਾ ਕੋਈ ਅਫਸਰ, ਡਰ ਜੂਗਾ ਜਾਂ ਕੋਈ ਪੋਲੀਟੀਕਲ ਪਾਰਟੀ ਵਾਲੇ ਡਰ ਜਾਣਗੇ ਜਾਂ ਕੋਈ ਆਮ ਆਦਮੀ ਪਾਰਟੀ ਦਾ ਵਰਕਰ ਡਰ ਜੂਗਾ। ਇਦਾਂ ਦਾ ਕੋਈ ਮਤਲਬ ਨਹੀਂ ਹੈ, ਨਾ ਹੀ ਡਰ ਹੀ ਸਕਦੇ। ਔਰ ਉਹਨਾਂ ਨੇ ਮਤਲਬ ਜਿਹੜੀ ਭਾਸ਼ਾ ਵਰਤੀ ਹੈ, ਇਸ ਭਾਸ਼ਾ ਦੀ ਮੈਂ ਤਿੱਖੀ ਨਿੰਦਾ ਕਰਦਾ ਕਿ ਗੈਂਗਸਟਰਾਂ 'ਚ ਰਹਿ ਕੇ ਗੈਂਗਸਟਰ ਵਰਗੀ ਬਾਡੀ ਲੈਂਗੁਏਜ, ਗੈਂਗਸਟਰ ਵਰਗੀ ਤੁਸੀਂ ਭਾਸ਼ਾ ਯੂਜ਼ ਕਰ ਰਹੇ ਹੋ। ਇਹ ਤੁਹਾਨੂੰ ਮਤਲਬ ਜਿਹੜੀ ਆ ਥੋੜੀ ਬਹੁਤੀ ਤੁਹਾਨੂੰ ਸਿਆਣਪ ਕਰਨੀ ਚਾਹੀਦੀ ਹੈ ਕਿ ਤੁਸੀਂ ਕਿਹੜੇ ਰਾਹ ਪੈ ਗਏ। ਇਹ ਰਾਹ ਬੜਾ ਖਤਰਨਾਕ ਹੈ ਸੁਖਬੀਰ ਜੀ, ਜਿਹੜੇ ਰਾਹ ਤੁਸੀਂ ਪੰਜਾਬ ਦੀ ਪੋਲਿਟਿਕਸ ਨੂੰ ਪਾਉਣਾ ਚਾਹੁੰਦੇ ਹੋ। ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ, ਬਹੁਤ ਭੈੜੇ ਹਾਲਾਤ ਦੇਖੇ ਆ। ਉਹ ਹਾਲਾਤ ਕਿਹਨੇ ਪੰਜਾਬ ਦੇ ਵਿੱਚ ਲਿਆਂਦੇ ਸੀਗੇ? ਉਸ ਸਮੇਂ ਦੀ ਅਕਾਲੀ ਲੀਡਰਸ਼ਿਪ ਨੇ, ਜਿਹਦੇ ਤੇ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀਗੇ, ਅਕਾਲੀ ਦਲ ਦੇ ਪ੍ਰਧਾਨ ਸੀਗੇ, ਉਹਨਾਂ ਨੇ ਇਹ ਹਾਲਾਤ ਲਿਆਂਦੇ ਕਾਂਗਰਸ ਦੇ ਤੇ ਅਕਾਲੀ ਦਲ ਨੇ ਰਲ ਕੇ। ਔਰ ਪੰਜਾਬ ਨੇ ਕਿੱਥੋਂ ਤੱਕ ਜਿਹੜਾ ਦੁੱਖ ਭੋਗਿਆ, ਕਦੀ ਸੋਚਿਆ ਜੇ? ਥੋੜਾ ਜਿਹਾ ਕਦੀ ਸੋਚਿਓ ਕਿ ਤੁਹਾਡੀ ਇੱਕ ਗਲਤੀ ਜਿਹੜੀ ਤੁਸੀਂ ਉਹ ਅਹ, ਮਤਲਬ ਐਸਵਾਈਐਲ ਨਹਿਰ ਦਾ ਜਿਹੜਾ ਇਸ਼ੂ ਸੀਗਾ, ਉਹ ਦੇਵੀ ਲਾਲ ਦੇ ਨਾਲ ਤੁਸੀਂ ਸਮਝੌਤਾ ਕਰਕੇ ਦੇ ਕੇ ਉਹਨਾਂ ਨੂੰ ਆਪਣੇ ਹੋਟਲ ਬਣਾ ਲਏ ਤੇ ਪੰਜਾਬ ਦੇ ਪੁੱਤ ਕਿੰਨੇ ਮਰ ਗਏ, ਕਿੰਨੇ ਪੰਜਾਬੀ ਮਰ ਗਏ, ਕਦੀ ਸੋਚਿਆ? ਤੁਸੀਂ ਪੰਜਾਬ ਨੂੰ ਫਿਰ ਉਸੇ ਰਾਹ ਧੱਕਣਾ ਚਾਹੁੰਦੇ ਹੋ।